ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਅਤੇ ਗਰਲੈਂਡੋ ਦੋ ਵਹਿੜਾਂ ਤਾਜ਼ੀਆਂ ਸੂਈਆਂ ਦਿਖਾਵਾਂਗੇ। ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਜੀ, ਜ਼ਿਲ੍ਹਾ ਬਰਨਾਲਾ, ਪਿੰਡ ਹੰਡਿਆਇਆ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਇਹ ਗਰਲੈਂਡੋ ਵਹਿੜ ਦੇਖ ਰਹੇ ਹਾਂ, ਤਾਜੀ ਸੂਈ, ਜੇਰ ਇਹਦੀ ਲਗਭਗ ਪੈਣ ਵਾਲੇ ਦੋ ਚਾਰ ਮਿੰਟ ਦਾ ਖੇਡਾ ਹੀ ਆ
ਬਸ ਪੰਜ ਚਾਰ ਮਿੰਟ ਹੀ ਲੂ ਬਈ, ਮੰਨ ਕੇ ਤਿੰਨ ਘੰਟੇ ਹੋ ਗਏ ਨੂੰ ਸੂਈ ਨੂੰ ਤੇ ਤਿੰਨ ਚਾਰ ਚਾਰ ਕਿਲੋ ਬੋਲੀ ਦੀ ਕੱਢੀ ਵੀ ਹੈਗੀ
ਜੀ। ਸਵਾਹ ਦੇਖੋ ਬਾਈ ਜੀ, ਵੀਰ ਕਹਿੰਦੇ ਜੇਰ ਰਹਿ ਗਈ, ਆਹ ਛੱਡਦੀ ਗੜੱਬ ਦੇਣ। ਬਾਅਦ 'ਚ ਵੀਰ ਕਹਿੰਦੇ ਬਾਈ ਜੇਰ ਰਹਿ ਗਈ, ਉਹ ਰਹਿ ਗਈ, ਹਨਾ
ਬਈ। ਬਾਕੀ ਸਿਰੇ ਜਿਹੜੀ ਜਰ ਹੋਊ ਆਪਣੇ ਕੋਲ ਵੀਡੀਓ ਬਣੀ ਪਈ ਹੋਊਗੀ, ਜਿਵੇਂ ਉਹ ਆਪਣੇ ਕੋਲ ਜਰਸੀ ਸੂਈ ਵੀ ਆ, ਉਹਦੀ ਵੀਡੀਓ ਆਪਣੇ ਕੋਲ ਬਣੀ ਪਈ ਹੈ ਜੇਰ ਦੀ ਪੈਂਦੀ ਦੀ।
ਜੀ। ਉਹਦੀ ਵੀਡੀਓ ਬਣਾ ਕੇ ਰੱਖ ਲਿਆ ਜੀ, ਘਰ ਦੇ ਜੇਰ ਪਰੇ। ਸੋ ਵੀਰੋ, ਧਾਰਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਚਾਹੇ ਕੱਚ ਦਾ ਗਲਾਸ ਧਰ ਕੇ ਧਾਰਾ ਮਾਰੀ ਚੱਲੋ ਤੇ ਬਾਈ ਚੋਣ ਦਾ ਆਉਂਦਾ ਨਜ਼ਾਰਾ ਜਮਾ।
ਮੈਂ ਕਹਿਣਾ ਬਈ ਇਹ ਪੂਰਾ, ਮੈਂ ਚਾਹੇ ਆਪਾਂ ਪੰਜ ਲੱਖ ਰੁਪਏ ਲੱਗਦੇ ਪਰ ਐਰੇ ਚਵਾ ਨਹੀਂ ਬਣਦਾ ਹੈਗਾ।
ਸੋ ਸੋਹਣਾ ਸਾਫ ਸੁਥਰਾ ਚੋਣਾ ਤੇ ਜੇਰ ਵਗੈਰਾ ਕੰਮ ਡਾਨਾ, ਬੱਚਾ ਓਕੇ ਆ। ਧਾਰਾਂ ਆਪਾਂ ਮਾਰ ਕੇ ਦਿਖਾ ਰਹੇ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਵੀਰੇ ਹਾਈਐਸਟ
ਦੁੱਧ ਬਾਈ ਪਲੂਣ ਨੇ ਮਾਲਕਾਂ ਨੇ ਦੱਸਿਆ ਆਪਾਂ ਨੂੰ ਵੀ ਕਹਿੰਦੇ ਛੱਬੀ ਕਿਲੋ ਇਹਨੇ ਪਲੂਣ ਨੇ ਦੁੱਧ ਦਿੱਤਾ ਹੈਗਾ।
ਜੀ?
ਐ ਤੇ ਮੰਨ ਕੇ ਜਿਹੜਾ ਮਰਜ਼ੀ ਵੀ ਸਾਈ ਕਰ ਲੈ, ਆਪਾਂ ਅਠਾਈ ਕਿਲੋ ਦੁੱਧ ਮਿਣ ਕੇ ਦੇ ਦਾਂਗੇ।
ਤੇ ਵੀ ਕਹਿਣ ਦਾ ਭਾਵ ਅਠਾਈ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਚੰਗਾ ਸਾਂਭਣ ਵਾਲਾ ਹੋਇਆ ਵੀ ਪੱਚੀ ਤੋਂ ਪਾਰ ਵਾਲੀ ਪੋਲੇ ਹੱਥ ਨਾਲ ਹੈਗੀ ਆ ਜਮਾਂ।
ਹਾਂ ਬਾਈ, ਪੱਚੀ ਤੋਂ ਪਲੱਸ ਨਾਰਮਲੀ ਤੋਂ ਦੂ, ਬਾਕੀ ਰੁੱਤ ਵਧੀਆ ਦਾ, ਬਾਕੀ ਦਊ ਵੀ ਦੁੱਧ ਫੈਟ ਵਾਲਾ।
ਤੇ ਜੱਗ ਭਰਨ ਲੱਗਿਆ ਸਕਿੰਟ ਤੇਰਾ ਹੀ ਮਾਰਿਆ ਜਮਾਂ ਇਹਨੇ, ਹਨਾ।
ਮੈਂ ਕਹਣਾ ਬਾਈ ਪੂਰੇ ਲੈ ਇੱਕ ਨੰਬਰ ਆ ਯਾਰ
ਬਾ ਠੀਕ ਆ, ਕਾਹਨੂੰ ਡੋਲਣਾ ਥੱਲੇ। ਤੇ ਰੇਟ ਇਹਦਾ ਕੀ ਰਹੂ ਵੇਚਣ ਵਾਲਾ?
ਬਾਈ। ਰੇਟ ਮੁੱਲ ਕੁਛ ਮਰਜ਼ੀ ਕਰੇ, ਇੱਕ ਲੱਖ ਤੇ ਪੰਜ ਹਜ਼ਾਰ ਦੀ ਵੈਟ ਦੇਣੀ ਹੈ ਜੀ।
ਇੱਕ ਲੱਖ ਪੰਜ ਹਜ਼ਾਰ ਦੀ ਬੈੜ ਆਪਾਂ ਦੇਣੀ ਆ।
ਹਾਂ ਜੀ,
ਤੇ ਧੂਰੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਦੂਜਾ ਸੂਆ ਵੈੜ ਸੂਈ ਆ ਤਾਜੀ ਤੇ ਜੇਰ।
ਪਿਓਰ ਅਸਲ ਗਰਲੈਂਡੋ ਆ ਬਾਈ।
ਸੋ ਦੁੱਧ ਦੇਣਾ ਇਹਨੇ ਫੈਟ ਵਾਲਾ। ਜਿਹੜੀਆਂ ਗੱਲਾਂ ਵਿੱਚ ਵੀਰ ਕਹਿੰਦੇ ਗਾਂ ਲੈਣ ਲੱਗੇ ਸਾਨੂੰ ਡਰ ਲੱਗਦਾ, ਜੇਰ ਆਪਾਂ ਵੀਡੀਓ ਚੱਲਦੀ ਚ ਪਵਾ ਕੇ ਦਿਖਾ ਦੀ ਬੱਚਾ ਲਾ ਕੇ ਜੀ।
ਬਾਕੀ ਜਿਹੜੇ ਬਾਈ ਕੋਈ ਨਿਆਣਾ ਨਹੀਂ ਪਾਇਆ ਆਪਾਂ ਇਹਦੇ ਜੇ ਤੇਰੇ ਸਾਹਮਣੇ ਮਾਉ ਪਾਈ ਹੈਗੀ ਜਿਹੜਾ ਕੋਈ ਬਾਕੀ ਬੁੜੀਆਂ ਸਾਂਭਦੇ ਰਹੇ ਨਹੀਂ ਕਿੱਥੋਂ ਤੂੜੀ ਦਾ ਮੰਨ ਕੇ ਬੰਦਾ ਲੇਟੀ ਦੇ ਦੁੱਧ ਚੋਇਆ ਇਹਦੇ।
ਜੀ ਜੀ ਬਾਕੀ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਜਮਾ, ਹਨਾ।
ਠੰਡੀ ਦਾ ਬਈ ਜਾਨਤੀ ਨਹੀਂ ਕੋਈ ਲੈ, ਆਪਾਂ ਬੰਨੀ ਵੀ ਦੇਖਿਆ ਲੈ, ਕੋਈ ਆਣਾ ਫੜ ਕੇ ਖੜੇ ਜਾਵੇ ਹਨਾ, ਜੇ ਮਰਜ਼ੀ ਬਹਿ ਕੇ ਚੋਲੀ ਜਾਏ।
ਠੀਕ ਆ, ਜਦੋਂ ਮਰਜੀ ਜੀ। ਬਸ ਠੀਕ ਆ।
ਹਾਂ
ਸੋ ਇੱਕ ਲੱਖ ਪੰਜ ਹਜ਼ਾਰ ਚੋਂ ਆਏ ਬੰਦੇ ਦਾ ਮਾਨਤਾਨ ਵੀ ਕਰ ਦਾਂਗੇ।
ਕਰ ਦਾਂਗੇ ਬਈ, ਕਰ ਦਾਂਗੇ
ਸੋ ਵੀਰੋ, ਲੇਵੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਐਨ ਸਾਫ ਸੁਥਰੀ ਤੇ ਖਰਾ ਪੱਚੀ ਕਿਲੋ ਤੋਂ ਬਾਹਰ ਦੁੱਧ ਪਾਉਣ ਵਾਲੀ ਤੇ ਪਲੱਸ ਨਾਲ ਫੈਟ ਵਾਲੀ, ਹਨਾ।
ਬਈ।
ਸੋ
ਐਨ ਮੈਂ ਕਹਿੰਦਾ ਸਾਫ ਸੁਥਰੀ ਤੇ ਪੀੜੀਆਂ ਪਾ ਲਵਾਂ, ਐ ਮੰਨ ਕੇ ਚੱਲ ਵੀ ਲੱਗੇ ਹੋਇਆ।
ਜੀ, ਸੋ ਬਾਕੀ ਲੇਵਾ ਲੂਵਾ ਕਰੈਕਟਰ ਵਗੈਰਾ ਦੇਖੋ ਤੇ ਥਣਾਂ ਦੀ ਸੁੱਚੀ ਬੜੀ ਆ ਤੇ ਨਾੜੂਆ ਬਿਲਕੁਲ ਨਾਲ ਆ, ਜੇਰ ਕੰਪਲੀਟ ਆ, ਉਸ ਗੱਲੋਂ ਜਮਾ ਬੇਫਿਕਰ ਹੋ, ਸਾਹਮਣੇ ਲਾਈਵ ਹੀ ਚੱਲੀ ਆ। ਮੰਨ ਲਓ ਦੋ ਨੰਬਰ ਜਿਹੜੀ ਜਰਸੀ ਦੇਖ ਰਹੇ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀ ਬਈ ਐ ਮੰਨ ਕੇ ਚੱਲ ਇਹ ਦੋ ਘੰਟੇ ਤੋਂ ਪਹਿਲਾਂ ਸੂਈ ਹੈ, ਪੰਜ ਘੰਟੇ ਹੋ ਗਏ, ਇਹਦੀ ਜੇਰ ਪੈ ਗਈ, ਚਾਰ ਕਿਲੋ ਇਹਦੀ ਬੋਲੀ ਕੱਢੀ ਵੀ ਹੈਗੀ।
ਅੱਛਾ, ਇਹਦੀ ਜੇਰ ਨਾਲ ਮਤਲਬ ਦੋ ਘੰਟੇ ਦਾ ਬੱਟਾ ਪੈ ਗਿਆ ਤੇ ਚਾਰ ਕਿਲੋ ਬੋੜੀ ਆਪਾਂ ਝੋਤੀ ਇਹਦੀ।
ਹਾਂ ਜੀ, ਇਹਦੀ ਚੋਦੀ ਬਈ ਆਪਾਂ ਨੇ ਦੋਨਾਂ ਮਗਰੀ ਬੱਸੇ ਨੇ ਬਈ।
ਅੱਛਾ, ਬੱਚੇ ਦੋਨਾਂ ਮਰ ਬੱਚੇ ਹੈ ਤੇ ਕਿੰਨਾ ਦੁੱਧ ਪਾ ਦੂਗੀ ਜਰਸੀ ਇਹ?
ਦੁੱਧ ਬਾਈ ਇਹ ਅਠਾਰਾਂ ਕਿਲੋ ਪਲਾਉਣੇ ਸੀ, ਵੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਅੱਛਾ, ਵੀਹ ਕਿਲੋ ਦੁੱਧ ਤੇ ਬਾਕੀ ਥਣ ਕਿਆ ਬਾਤ ਆ, ਹੱਥੀ ਚਵਾਈ ਵਾਲਾ ਜਮਾ ਹਨਾ।
ਹਾਂ ਜੀ।
ਸੋ ਵੀਰੋ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਪਏ ਆ ਤੇ ਬਾਕੀ ਚੋਣ ਦੇਖੋ ਬੈਠ ਦਾ, ਕਿਆ ਬਾਤਾਂ, ਨਜ਼ਾਰੇਦਾਰ। ਭਾਵੇਂ ਗਲਾਸ ਰੱਖ ਕੇ ਧਾਰਾਂ ਮਾਰੀ ਚੱਲੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ। ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਪਏ ਆ ਤੇ ਚੋਣ ਚਵਾਈ ਦਾ ਬਿਲਕੁਲ ਇੱਕ ਨੰਬਰ। ਬੰਨ ਲਾ ਬੱਚਾ, ਬੰਨ ਲਾ, ਕੋਈ ਗੱਲ ਨਹੀਂ। ਤੇ ਚੋਣ ਦੀ ਵੀਰੇ ਆਉਂਦਾ ਨਜ਼ਾਰਾ ਜਮਾ।
ਤੜਕੇ ਵੇਲੇ ਤੜਕੇ ਵੇਲੇ ਗਵਾਂਢੀਆਂ ਨੂੰ ਪਤਾ ਲੱਗਿਆ ਕਰੂ ਵੀ ਧਾਰ ਚੋਂਦੇ ਨੇਗੇ।
ਮੈਂ ਕਹਿੰਦਾ ਬਾਈ ਪੂਰਾ ਵਧੀਆ ਲੈ ਲੈ।
ਸਵਾਹ ਦੇਖੋ ਯਾਰ, ਕਿਆ ਬਾਤਾਂ। ਸੋ ਦੇਖ ਸਕਦੇ ਹੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ। ਮਗਰ ਥਣਾਂ ਵੀ ਚੋਣ ਦੇਖੋ, ਇੱਕ ਨੰਬਰ ਜਮਾ, ਕੋਈ ਭੂਰ ਸਰਲਾ ਨਹੀਂ। ਕਹਿੰਦਾ ਬਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਤਾਂ ਹੈ ਹੀ ਨਹੀਂ ਜਮਾ ਹੀ ਹਨਾ। ਤੇ ਚੋਣ ਦੇਖੋ ਯਾਰ, ਕਿਆ ਬਾਤ ਆ, ਗਰਨੇ ਵਰਗਾ ਮੋਟਾ ਮੋਟਾ। ਕਾਹਨੂੰ ਚੱਕ ਲਾ ਚੱਕ ਬਸ ਬਸ ਠੀਕ ਆ, ਓਕੇ, ਤੋਰ ਦੇ ਬਾਹਰ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ, ਦੂਜਾ ਸੂਆ ਤਾਜੀ ਸੂਈ ਆ ਤੇ ਗਲਾਸ ਵਰਗਾ ਥਣ ਆ ਜਮਾ। ਤੇ ਦੁੱਧ ਕਹਿਣ ਦਾ ਭਾਵ ਵੀਰੇ ਵੀਹ ਕਿਲੋ ਮੰਨ ਕੇ ਲੈ ਜੇ ਬੰਦਾ ਹਨਾ।
ਹਾਂ, ਅਠਾਰਾਂ ਵੀਹ ਕਿਲੋ ਖੁੱਲਾ ਖਾਣਾ ਦੁੱਧ ਦੇਣਾ ਬਾਈ ਬੈਠ ਨੂੰ।
ਤੇ ਰੇਟ ਇਹਦਾ ਕੀ ਰਹਿਣਾ ਵੇਚਣ ਵਾਲਾ?
ਰੇਟ ਬਾਈ ਪਚੱਤਰ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ, ਆਏ ਬੰਦੇ ਮਾਨਤਾਨ ਕਰ ਦਾਂਗੇ ਜ਼ਰੂਰ।
ਪਚੱਤਰ ਹਜ਼ਾਰ ਚ ਮਾਨਤਾਨ ਹੋ ਜਾਊਗਾ। ਸੋ ਪਚੱਤਰ ਹਜ਼ਾਰ ਚ ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਥੱਲੇ ਨਾੜਾ ਨੂੜਾ ਦੇਖੋ, ਮਿਲਕ ਵੇਨ ਵਗੈਰਾ। ਤੇ ਇੱਕ ਦਿਖਾ ਦੀ ਗਰਲੈਂਡੋ, ਇੱਕ ਕਰੀਏ ਝਲਕ ਫੇਰ ਮਰਾ ਦਈਏ। ਪਿੰਡ ਹੰਡਿਆਇਆ, ਜ਼ਿਲ੍ਹਾ BARNALA.
ਦੋਨੇ ਬਾਈ ਦੁੱਧ ਮੰਨ ਕੇ ਪੰਤਾਲੀ ਕਿਲੋ ਖਰਾ ਦੁੱਧ ਬੜਾ ਪਾਉਣਗੀਆਂ।
ਤੇ ਜਿਹੜਾ ਆਪਾਂ ਰੇਟ ਕਰਿਆ, ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਆਹ ਮਾਨਤਾਨ ਕਰ ਦਾਂਗੇ ਬਾਈ।
ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।